ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ। ਗੁਰੂ ਅਮਰਦਾਸ ਜੀ ਕਹਿੰਦੇ ਮੈਂ ਸਤਿਗੁਰ ਨੂੰ ਪਾਇਆ ਏ। ਸ਼ਰੇਆਮ ਕਹਤਾ ਨਾ, ਕਹਿੰਦੇ ਜਿੰਨੇ ਪਾਇਆ ਜੀ ਉਹ ਦੱਸਦਾ ਨਹੀਂ ਹੁੰਦਾ, ਉਹ ਤਾਂ ਚੁੱਪ ਹੋ ਜਾਂਦਾ, ਪ੍ਰਚਾਰਕ ਅੱਜ ਕੱਲ੍ਹ ਕਹਿੰਦੇ। ਉਹ ਕਹਿੰਦੇ ਸਤਿਗੁਰੂ ਮੈਂ ਪਾਇਆ, ਕਿੱਥੇ ਕੁ ਜਾ ਕੇ ਪਾਇਆ? ਕਹਿੰਦੇ ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਸਹਿਜ ਵਿੱਚ ਜਾ ਕੇ ਸਮਾਧੀ 'ਚ। ਮਨ ਵੱਜੀਆਂ ਵਧਾਈਆਂ, ਉੱਥੇ ਵਧਾਈਆਂ ਵੱਜੀਆਂ। ਫਿਰ ਕਿਹੜੀਆਂ ਵਧਾਈਆਂ? ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਣੀਆਂ। ਰਾਗ ਵੱਜੇ ਸਾਡੇ ਅੰਦਰ। ਕਿਹੜੇ ਰਾਗ ਵੱਜੇ? ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ। ਬਾਹਰਲੇ ਕੰਨ ਬੰਦ ਹੋ ਗਏ, ਬਾਹਰਲੀਆਂ ਅੱਖਾਂ ਬੰਦ ਹੋ ਗਈਆਂ। ਕਹਿੰਦੇ ਮੂੰਦ ਲੀਏ ਦਰਵਾਜ਼ੇ ਬਾਜੀਅਲੇ ਅਨਹਦ ਵਾਜੇ, ਅੰਦਰ ਵੱਜ ਪਿਆ। ਕਹਿੰਦੇ ਇੱਥੇ ਮਿਲਿਆ ਸਤਿਗੁਰਾ ਕਾਇਆ ਦੇ ਵਿੱਚ, ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਅੰਦਰ ਮਿਲਿਆ। ਤੇ ਜਿਹਨੇ ਪਾਇਆ ਉਹਨੇ ਦੱਸਿਆ। ਉਹਨਾਂ ਨੇ ਦੱਸਣ ਲਈ ਤਾਂ ਬਾਣੀ ਲਿਖੀ ਹੈ, ਤੇ ਜੇ ਦੱਸਣਾ ਨਾ ਹੁੰਦਾ ਤਾਂ ਫਿਰ ਮਹਾਰਾਜ ਦੀ ਬਾਣੀ ਲਿਖਦੇ ਹੀ ਨਾ ਵੀ ਗੁਪਤ ਰੱਖੋ, ਕਾਹਨੂੰ ਨਾ ਨਾਮ ਜਪਾਓ ਨਾ ਕਿਸੇ ਨੂੰ, ਗੁਪਤ ਰੱਖੋ। ਦੱਸਿਆ ਭਗਤੀ ਘਟ ਜਾਂਦੀ ਹੈ। ਜੇ ਦੱਸਿਆ ਸਿੱਖੀ ਘਟਦੀ ਹੈ ਤੇ ਫਿਰ ਮਹਾਰਾਜ ਕਿਉਂ ਘਰ ਘਰ ਦੱਸਣ ਗਏ? ਸਿੱਖੀ ਦੱਸਿਆ ਵੱਧਦੀ ਹੈ, ਭਗਤੀ ਦੱਸਿਆ ਵੱਧਦੀ ਹੈ। ਹਾਂ, ਕਿਤੇ ਕਹਿੰਦੇ ਮਿਲੈ ਅਸੰਤ ਮਸ਼ਟ ਕਰ ਰਹੀਐ। ਜਿਰ੍ਹਾ ਕਰਨ ਵਾਲਿਆਂ ਨਾਲ, ਜਿੱਦਣ ਵਾਲਿਆਂ ਨਾਲ, ਤਰਕਵਾਦੀਆਂ ਨਾਲ ਨਹੀਂ ਜਿੱਦਣਾ ਚਾਹੀਦਾ। ਉੱਥੇ ਆਪਣਾ ਗਿਆਨ ਘਟਣਾ, ਕਿਉਂਕਿ ਉਹਨੇ ਤਾਂ ਜਿੱਦੀ ਜਾਣਾ, ਉਹਦੇ ਅੰਦਰ ਅਗਨ ਤਤਵ ਹੈ। ਪਰ ਜਿਹੜਾ ਅਭਿਆਸੀ ਹੁੰਦਾ ਨਾ, ਅਭਿਆਸੀਆਂ ਦਾ ਅਭਿਆਸੀਆਂ ਨਾਲ ਪ੍ਰੇਮ ਹੁੰਦਾ ਹੈ। ਬੈ ਸਖੀਆਂ ਜਸ ਗਾਵੈ ਗਾਵਣ ਹਾਰੀਆਂ। ਸਖੀਆਂ ਤਾਂ ਇੱਕ ਦੂਜੇ ਨਾਲ ਸਾਂਝ ਪਾਉਂਦੀਆਂ ਨੇ, ਮਾੜੀ ਮਾੜੀ ਗੱਲ ਕਰਦੀਆਂ ਨੇ ਆਪਦੇ ਪਤੀ ਦੀ, ਪਰਮੇਸ਼ਰ ਦੀ, ਉਸ ਘਰ ਦੀ, ਕਿਵੇਂ ਆਨੰਦ ਆਉਂਦਾ ਹੈ। ਤੇ ਜਿਹਨੂੰ ਜ਼ਿਆਦਾ ਆਉਂਦਾ, ਜਿਹਨੂੰ ਘੱਟ ਆਉਂਦਾ, ਫਿਰ ਉਹਦੇ ਮਨ 'ਚ ਚਾਅ ਹੁੰਦਾ ਵੀ ਮੈਨੂੰ ਵੀ ਯਾਰ ਬਿਠਾ ਲਿਆ ਕਰ, ਜਦੋਂ ਕਰਦਾ ਅਭਿਆਸ ਮੈਨੂੰ ਵੀ ਬੁਲਾ ਲਿਆ ਕਰ, ਮੈਂ ਵੀ ਆਨੰਦ ਲੈਣਾ। ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣਾ ਕਾ, ਮੈਨੂੰ ਚਾਅ ਹੈ, ਮੈਨੂੰ ਵੀ ਕਰਦੇ ਕਰ। ਤਾਂ ਕਹਿੰਦੇ ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਅਸੀਂ ਉਹ ਰੱਬ ਨੂੰ ਦੇਖਿਆ, ਤੁਸੀਂ ਵੀ ਦੇਖ ਸਕਦੇ ਹੋ। ਕਹਿੰਦੇ ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ। ਜਿਹੜਾ ਸ਼ਬਦ ਦੀ ਕਮਾਈ ਕਰੇਗਾ ਉਹ ਵੀ ਵੇਖ ਲੂਗਾ। ਸਾਰਾ ਹੀ ਪ੍ਰਤੱਖ ਦੱਸਿਆ ਪਿਆ। ਕਾਇ ਰੇ ਬਕਵਾਦ ਲਗਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਉਹ ਛਪਾਇਓ ਦੇ ਵਿੱਚ ਨਾ ਹੌੜਾ ਖੁੱਲ੍ਹਾ ਹੈ। ਜੇ ਤਾਂ ਕਹਿੰਦੇ ਵੀ ਜਿਨ੍ਹਾਂ ਨੇ ਪਾ ਲਿਆ ਉਹਨਾਂ ਨੇ ਲੁਕਾ ਲਿਆ, ਫਿਰ ਤਾਂ ਊ ਹੁੰਦਾ, ਊੜਾ ਬੰਦ, ਉੱਥੇ ਹੌੜਾ ਹੈ। ਕਾਇ ਰੇ ਬਕਵਾਦ ਲਗਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਉਹਨਾਂ ਵੀ ਛਪਾਇਆ, ਜਿਨ੍ਹਾਂ ਨੇ ਪਾਇਆ ਕਿਤੇ ਉਹਨਾਂ ਛਪਾਇਆ। ਇਸ ਕਰਕੇ ਜਿਨ੍ਹਾਂ ਨੇ ਪਾਇਆ ਉਹਨਾਂ ਵੱਜ ਵੱਜ ਕੇ ਦੱਸਿਆ। ਕਬੀਰ ਗੰਗ ਜਮਨ ਕੇ ਅੰਤਰੈ, ਸਹਿਜ ਸੁਨ ਕੇ ਘਾਟ, ਤਹਾਂ ਕਬੀਰੈ ਮਟ ਕੀਆ, ਖੋਜਤ ਮੁਨਿ ਜਨ ਬਾਟ।
ਉਹਨਾਂ ਦੱਸ ਦਿੱਤਾ, ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਣ ਤ੍ਰੈ ਭਵਨ ਧਣੀ। ਆ ਮਸਤਕ ਦੇ ਪਦਮ ਦੇ ਥੱਲੇ ਮਣੀ ਦੇ ਪ੍ਰਕਾਸ਼ ਤਰ੍ਹਾਂ ਉਹ ਤਿੰਨਾਂ ਭਵਨਾਂ ਦੇ ਧਣੀ ਦਾ ਪ੍ਰਕਾਸ਼ ਹੈ। ਉੱਤੇ ਜਦੋਂ ਧਿਆਨ ਕਰਕੇ ਜਾਓਗੇ, ਗੁਰਬਾਣੀ ਕਹਿੰਦੀ ਪੰਚ ਸ਼ਬਦ ਨਿਰਮਾਇਲ ਵਾਜੇ। ਉਹ ਪੰਜਾਂ ਸ਼ਬਦਾਂ ਦੀ ਆਵਾਜ਼ ਵੀ ਦੱਸਦੀ ਆ ਕਿਵੇਂ ਦੇ ਵੱਜਣਗੇ। ਢੁਲਕੇ ਚਵਰ ਸੰਖ ਘਣ ਗਾਜੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਤੁਹਾਡੇ ਅੰਦਰ ਆਉਣਗੀਆਂ। ਦੇਖੋ, ਕਹਿੰਦੇ ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਉਹ ਹੁਣ ਜਿਹਨੇ ਫਿਰ ਨਾ ਪ੍ਰੈਕਟੀਕਲ ਨਹੀਂ, ਇੱਕ ਦੇਖੋ, ਇੱਕ ਪ੍ਰਚਾਰਕ ਹੁੰਦੇ ਆ ਜਾਂ ਕੀਰਤਨੀਏ ਜਾਂ ਕੋਈ ਹੋਰ ਕਥਾਵਾਚਕ, ਕੇਵਲ ਵਿਆਕਰਨ ਦੁਆਰਾ ਕਥਾ ਵਿਚਾਰ ਕਰਨੀ, ਠੀਕ ਆ ਜੀ, ਭਾਈ ਸਾਰੇ ਸਤਿਕਾਰਯੋਗ ਨੇ, ਜਿੱਥੋਂ ਤੱਕ ਕਿਸੇ ਦੀ ਰੂਹ ਹੈ। ਇੱਕ ਹੁੰਦਾ ਵੀ ਇਕੱਲਾ ਕੀਰਤਨ ਕਰਨਾ, ਉਹਨੇ ਰਾਗ ਵਿੱਦਿਆ ਵਿੱਚ ਕੀਰਤਨ ਕਰਨਾ ਹੈ ਬਸ, ਉਹਦਾ ਪ੍ਰੋਫੈਸ਼ਨ ਹੈ। ਇੱਕ ਨੇ ਕਥਾ ਸੁਣਾਉਣੀ ਹੈ, ਉਹਦਾ ਪ੍ਰੋਫੈਸ਼ਨ ਹੈ, ਉਹਨੇ ਵੇਦਾਂਤ ਪੜ੍ਹਨੇ ਨੇ, ਵਿੱਦਿਆ ਪੜ੍ਹਨੀ ਹੈ, ਸਾਰੇ ਜਗ੍ਹਾ ਜਗ੍ਹਾ ਤੋਂ ਕਾਲਜ ਯੂਨੀਵਰਸਿਟੀਆਂ ਪੜ੍ਹਨੀਆਂ। ਇੱਕ ਕੋ ਤੁਹਾਡੇ ਵਰਗਾ ਗੁਰਮੁਖ ਹੁੰਦਾ ਵੀ ਜਿਹੜਾ ਪਹਿਲਾਂ ਸ਼ਬਦ ਦੀ ਕਮਾਈ ਕਰਕੇ ਅਨੁਭਵ ਵਿੱਚ ਜਾਂਦਾ, ਇੱਕ ਅਨੁਭਵ ਕਰਦਾ, ਉਹ ਵੀ ਪ੍ਰਚਾਰ ਕਰਦਾ ਵੀ ਮੈਨੂੰ ਆਹ ਅਨੁਭਵ ਹੋਇਆ, ਐਂ ਸੁਣਿਆ, ਐਂ ਬੋਲਿਆ। ਉਹ ਇਹਨਾਂ ਸਾਰਿਆਂ ਤੋਂ ਵੱਖਰਾ ਹੁੰਦਾ। ਫਿਰ ਜਿਹੜੇ ਇਹ ਹੁੰਦੇ ਆ, ਇਹ ਉਹਦਾ ਵਿਰੋਧ ਕਰਦੇ ਆ। ਨਾਮਦੇਵ ਦਾ ਵਿਰੋਧ ਕਿਹਨਾਂ ਨੇ ਕੀਤਾ? ਸੰਸਾਰੀਆਂ ਨੂੰ ਕੀ ਪਤਾ ਵੀ ਰੱਬ ਉਹਨਾਂ ਕੋਲੇ ਆ ਕਿ ਉਹਨਾਂ ਕੋਲ। ਨਾਮਦੇਵ ਦਾ ਵਿਰੋਧ ਕਿਹਨੇ ਕੀਤਾ? ਪੰਡਤਾਂ ਪਾਂਧਿਆਂ ਨੇ ਕੀਤਾ ਵੀ ਇਹ ਹੁਣ ਅਸੀਂ ਵੇਦਾਂਤ ਪੜ੍ਹਦੇ ਰਹਿ ਗਏ, ਅਸੀਂ ਸਿਹਾਰੀਆਂ ਬਿਹਾਰੀਆਂ ਲਾਉਂਦੇ ਰਹਿ ਗਏ ਤੇ ਇਹ ਨਵੇਂ ਹੀ ਪ੍ਰਚਾਰਕ ਉੱਠ ਖੜੇ ਆਂਦੇ ਕੁਛ ਨਹੀਂ ਹੈਗਾ, ਇਹ ਤਾਂ ਉਹੀ ਵਾਹਿਗੁਰੂ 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 ਜੋਗੀ ਜੇ ਬਣੇ ਫਿਰਦੇ ਆ, ਦੂਜਿਆਂ ਨੂੰ ਹੋਰ ਜੋਗੀ ਬਣਾਉਣਗੇ। ਕਿਉਂ? ਉਹਨਾਂ ਨੇ ਕਰਨੀ ਪ੍ਰੈਕਟੀਕਲ ਦੇ ਹਿਸਾਬ ਨਾਲ ਗੱਲ। ਤਾਂ ਹੀ ਵੱਡੇ ਵੱਡੇ ਪ੍ਰਚਾਰਕ ਕਹਿ ਦਿੰਦੇ ਆ, ਐਂ ਹੀ ਕਿਤੇ ਅਨਹਦ ਬਾਣੀ ਪ੍ਰਗਟ ਹੋ ਜਾਂਦੀ, ਅੱਜ ਕੱਲ੍ਹ ਤਾਂ ਰੌਲਾ ਹੀ ਬਹੁਤ ਪਾਇਆ ਹੋਇਆ, ਐਂ ਹੀ ਕਿਤੇ ਦਸਮ ਦਵਾਰ ਖੁੱਲ੍ਹ ਜਾਂਦਾ। ਇਹਨੂੰ ਖੋਲ੍ਹਣ ਲਈ ਤਾਂ ਕਹਿੰਦੇ ਕਈ ਜਨਮ ਲੱਗ ਜਾਂਦੇ ਆ, ਤੇ ਬਾਣੀ ਕਹਿੰਦੀ ਤੂੰ ਤਾਂ ਜਨਮ ਲੈਣਾ ਹੀ ਨਹੀਂਗਾ। ਜੋ ਕਰਨਾ ਜੋ ਕਿਛ ਕਰੈ ਸੋਈ ਅਬ ਬਾਰ। ਆਹ ਹੀ ਵਾਰੀ ਆ ਜਿਹੜਾ ਨਿਬੇੜਨਾ ਇਸੇ ਜਨਮ ਚ ਨਿਬੇੜ ਲਾ, ਤੈਨੂੰ 100 ਜਨਮ ਕੌਣ ਦੇਣ ਲੱਗਾ, ਇੰਨਾ ਪਾਪਾਂ ਦਾ ਭਾਰ ਚੱਕਿਆ ਹੋਇਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਫੇਰ ਕਿਹਨੇ ਦੇਖੀ ਐ, ਹੁਣ ਹੀ ਵਾਰੀ ਹੈ, ਮਤ ਜਾਪੇ ਸਾਹ ਆਵੇ ਕੇ ਨਾ ਆਵੇ RAM। ਤੇ ਕਿੰਨੇ ਤੇ ਮੁਕਤੀ ਦੱਸੀ ਐ ਉਹਨਾਂ ਨੇ? ਸੂਆ ਪੜਾਵਤ ਗਨਕਾ ਤਰੀ, ਗਣਕਾ ਦੀ ਉਦਾਹਰਣ ਦਿੱਤੀ, ਅਜਾਮਲ ਦੀ ਉਦਾਹਰਣ ਦਿੱਤੀ। ਇੰਨਾ ਪ੍ਰੇਮ ਪਾ ਲਾ ਕਿ ਜਦੋਂ ਅਖੀਰੀ ਸਵਾਸ ਨਿਕਲਣਾ ਨਾ, ਚਾਹੇ ਵਾਹੇ ਕਹੇ ਤੇ ਨਿਕਲ ਜੇ, ਚਾਹੇ ਗੁਰੂ ਕਹੇ ਤੇ ਨਿਕਲ ਜੇ, ਮੁਕਤ ਹੈ ਤੂੰ। ਲਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਹਦਾ ਪ੍ਰੇਮ ਹੋਊ ਰੱਬ ਨਾਲ, ਉਹਨੂੰ ਮੌਤ ਸਮੇਂ ਉਹ ਯਾਦ ਆਉਣਾ ਤੇ ਉਹਨੇ ਉਸੇ ਨੂੰ ਪੁਕਾਰ ਦੇਣੀ ਆ ਵੀ ਸੱਚਿਆ ਪਾਤਸ਼ਾਹ ਆ ਜਾ, ਲੈ ਕੇ ਚੱਲ ਆਪਦੇ ਧਾਮ। ਉਹਨੇ ਬੋਲਣਾ ਵਾਹ ਬਾ, ਇੰਨੇ ਤੇ ਨਿਕਲ ਗਿਆ ਸਵਾਸ ਤੇ ਗਿਆ ਘਰ।
ਉਹ ਅਖੀਰੀ ਸਾਹ ਤੇ ਪ੍ਰੇਮ ਹੋਵੇ, ਸਾਡੇ ਮਨ ਦੇ ਵਿੱਚ ਵਸ ਜਾਵੇ ਤੇ ਅਸੀਂ ਮੁਕਤ ਹੋ ਜਾਂਗੇ। ਉਸ ਸਵਾਸ ਤੇ ਨਾ ਫਿਰ ਕੋਈ ਵੇਦਾਂਤ ਕੰਮ ਆਉਂਦਾ, ਨਾ ਗਿਆਨ, ਨਾ ਧਿਆਨ। ਉੱਥੇ ਸਤਿਗੁਰ ਦੀ ਕਿਰਪਾ ਕੰਮ ਆਉਂਦੀ ਹੈ। ਮਹਾਰਾਜ ਜਿਹਦੇ ਤੇ ਤੁੱਠ ਜਾਂਦੇ ਨੇ, ਜਿਹਦੇ ਉੱਪਰ ਕਿਰਪਾ ਕਰ ਦਿੰਦੇ ਨੇ, ਕੀ ਕਹਿੰਦੇ ਆ? ਤਰਸ ਪਿਆ ਮਹਿਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈਂ। ਤਰਸ ਕਰਦਾ ਉਹ ਸਾਡੇ ਤੇ। ਤੇ ਤਰਸ ਕਦੋਂ ਕਰਦਾ ਹੈ? ਤਰਸ ਹੁੰਦਾ ਭਾਵਨਾ ਨੂੰ ਦੇਖ ਕੇ। ਗਿਆਨੀ ਬਹੁਤ ਹੁੰਦੇ, ਗਿਆਨੀਆਂ ਤੇ ਉਹ ਤਰਸ ਨਹੀਂ ਕਰਦਾ, ਕਿਉਂਕਿ ਗਿਆਨੀ ਤਾਂ ਹੰਕਾਰ ਚ ਹੁੰਦਾ। ਭਾਵਨਾ ਦੇ ਵਿੱਚ ਗੋਬਿੰਦ ਭਾਉ ਭਗਤ ਦਾ ਭੁੱਖਾ, ਜੋ ਜਨ ਰਾਮ ਨਾਮ ਗੁਣ ਗਾਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਅੱਛਾ, ਉਹਨਾਂ ਇੱਕ ਵਿਚਾਰ ਕੀਤੀ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ। ਐ ਕਿਉਂ ਕਿਹਾ ਵੀ ਰਾਮ ਇਸ ਤਰ੍ਹਾਂ ਜਪੋ ਜਿਵੇਂ ਧਰੂ ਤੇ ਪ੍ਰਹਲਾਦ ਨੇ ਜਪਿਆ ਸੀ? ਇਹ ਕਿਉਂ ਮਿਸਾਲ ਦਿੱਤੀ ਹੈ? ਉਹ ਹੁਣ ਤਾਂ ਦਿੱਤੀ ਹੈ ਵੀ ਗੁਰਬਾਣੀ ਦੇ ਵਿੱਚ ਹੀ ਧਰੂ ਦੀ ਉਮਰ ਦੱਸੀ ਗਈ ਆ 5 ਸਾਲ ਤੇ ਪ੍ਰਹਲਾਦ ਦੀ ਦੱਸੀ ਗਈ ਆ 8 ਸਾਲ ਗੁਰਬਾਣੀ ਦੇ ਸ਼ਬਦਾਂ 'ਚ। ਹੁਣ 5 ਸਾਲ ਤੇ 8 ਸਾਲ ਦੀ ਉਮਰ ਦਾ ਜਿਹੜਾ ਬੱਚਾ ਨਾ, ਉਹ ਅਜੇ ਵਿਦਿਆਲਿਆ ਦੇ 5 ਸਾਲ ਦਾ ਤਾਂ 6 ਸਾਲ ਦਾ ਤਾਂ ਜਾਣਾ ਹੀ ਸ਼ੁਰੂ ਕਰਦਾ, ਉਹਨੇ ਕੋਈ ਭਾਸ਼ਾ ਨਹੀਂ ਸਿੱਖੀ ਹੁੰਦੀ, ਕੋਈ ਵੇਦਾਂਤ ਨਹੀਂ ਸਿੱਖੇ ਹੁੰਦੇ। ਤੇ 8 ਸਾਲ ਦਾ ਬੱਚਾ ਜਿਹੜਾ ਉਹ ਹਜੇ ਮਾੜਾ ਮੋਟਾ ਭਾਸ਼ਾ ਬੋਲਣੀ ਲਿਖਣੀ ਸਿੱਖਦਾ। ਸਭ ਤੋਂ ਪਹਿਲਾਂ ਤਾਂ ਉਹ ਭਾਸ਼ਾ ਤੋਂ ਮੁਕਤ ਸੀਗੇ। ਤੇ ਉਹਨਾਂ ਦੇ ਵਿੱਚ ਕੀ ਸੀਗਾ? ਧਰੂ ਦੀ ਸਾਖੀ ਵੀ ਤੁਸੀਂ ਸੁਣੀ ਆ, ਪ੍ਰਹਲਾਦ ਦੀ ਵੀ ਸਾਖੀ ਸੁਣੀ ਆ, ਵੀ ਇੰਨਾ ਰਾਜ ਭਾਗ ਹੁੰਦਿਆਂ ਕੇਵਲ ਉਸ ਅਕਾਲ ਪੁਰਖ ਦੇ ਲਈ ਭਾਵਨਾ ਸੀ ਵੀ ਇੱਧਰ ਵੀ ਹਰੀ ਹੈ, ਉੱਪਰ ਵੀ ਹਰੀ ਹੈ, ਖੱਬੇ ਵੀ ਹਰੀ ਹੈ, ਨੀਚੇ ਵੀ ਹਰੀ ਹੈ। ਬਸ ਕੋਈ ਵੇਦਾਂਤ ਨਹੀਂ ਪੜ੍ਹੇ, ਕੋਈ ਭਾਸ਼ਾ ਨਹੀਂ। ਮਹਾਰਾਜ ਕਹਿੰਦੇ ਵੀ ਉਹਨਾਂ ਦੀ ਉਦਾਹਰਣ ਲੈ ਲਓ, ਉਹਨਾਂ ਦੇ ਪਿੱਛੇ ਆਪ ਸਾਖਸ਼ਾਤ ਅਕਾਲ ਪੁਰਖ ਨੇ ਪ੍ਰਗਟ ਹੋ ਕੇ ਅਵਤਾਰ ਲਿਆ ਧਰਤੀ ਦੇ ਉੱਪਰ। ਬਸ ਭਾਵਨਾ ਹੈ। ਤੇ ਭਾਵਨਾ ਕਿਵੇਂ ਬਣਦੀ ਹੈ? ਮਹਾਰਾਜ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਜਿਹੜਾ ਨਾਮ ਦਿਨ ਰਾਤ ਜਪੀ ਜਾਂਦਾ ਨਾ, ਵਾਹਿਗੁਰੂ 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 ਵਾਹਿਗੁਰੂ, ਇੰਨਾ ਦ੍ਰਿੜ ਕਰ ਲਓ, ਟਰੈਕਟਰ ਦੀ ਠੱਕ ਠੱਕ ਚੋਂ ਵੀ ਵਾਹਿਗੁਰੂ ਸੁਣਨਾ, ਘਰ ਕੰਮ ਕਰਦਿਆਂ ਵੀ ਵਾਹਿਗੁਰੂ ਸੁਣਨਾ, ਪੱਖੇ ਚੋਂ ਵੀ ਵਾਹਿਗੁਰੂ ਸੁਣਨਾ, ਰੋਟੀ ਖਾਂਦਿਆਂ ਵਾਹਿਗੁਰੂ ਸੁਣਨਾ। ਜਦੋਂ ਦ੍ਰਿੜਤਾ ਆ ਜਾਂਦੀ ਨਾ, ਸਰਾਣਾ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ। ਉਹ ਭਾਵਨਾ ਬਣ ਗਈ, ਉਹ ਸ਼ਬਦ ਵਸ ਗਿਆ ਮਨ ਦੇ ਵਿੱਚ। ਨਾਲ ਨਾਲ ਆਪਦਾ ਕਰਮ ਕਰੀ ਜਾਂਦੇ ਆ, ਨਾਲ ਨਾਲ ਭਗਤਾਂ ਸੰਤਾਂ ਨੇ ਗ੍ਰਸਤ ਸਾਂਭੀ, ਬੱਚੇ ਪਾਲੇ, ਘਰ ਵੀ ਨਹੀਂ ਛੱਡ ਕੇ ਗਏ, ਖੇਤੀ ਕਰੀ, ਨਾਲ ਨਾਲ ਉਹਨਾਂ ਨੇ ਸੱਚਾ ਕਰਮ ਕੀਤਾ, ਨਾਲ ਨਾਲ ਉਹਨਾਂ ਨੇ ਮਾਇਆ ਦੇ ਕਰਮ ਕੀਤੇ। ਹੁਣ ਮਾਇਆ